Good morning yoga group. ਅੱਜ ਸਵੇਰੇ ਸਵੇਰੇ ਬਹੁਤ ਹੀ ਅੱਛਾ ਲੱਗ ਰਿਹਾ ਹੈ। ਇਹ ਪਟਿਆਲੇ ਦਾ ਮਸ਼ਹੂਰ ਇਹ ਫੁਆਰਾ ਚੌਕ ਹੈ ਜੀ। ਤੁਸੀਂ ਦੇਖ ਰਹੇ ਹੋ, ਬਹੁਤ ਲੋਕ ਫੁਆਰਾ ਚੌਕ ਤੇ ਆਂਦੇ। ਇੱਥੇ ਇਹ ਪਰੌਂਠਿਆਂ ਦੀ ਇਹ ਜਿਹੜੀ ਮਾਰਕੀਟ ਹੈਗੀ ਮੀਨੂ, ਇਹ ਜਿਹੜਾ ਪਰੌਂਠਾ ਕਾਰਨਰ ਹੈਗਾ, ਉੱਥੇ ਅੱਜ ਯੋਗਾ ਗਰੁੱਪ ਵੱਲੋਂ ਮਹੀਨੇ ਦੇ ਇੱਕ ਦਿਨ ਇੱਥੇ ਪਾਰਟੀ ਰੱਖੀ ਜਾਂਦੀ ਹੈ। ਸੋ ਮੈਂ ਧੰਨਵਾਦ ਕਰਦਾ ਤੁਲੀ ਸਾਹਿਬ ਜੀ ਦਾ ਤੇ ਸਾਡੇ ਬੰਸਲ ਸਾਹਿਬ ਜੀ ਦਾ। ਮੈਂ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਚਾਹਾਂਗਾ ਜੀ।
ਤੁਲੀ ਸਾਹਿਬ ਤੇ ਬਾਂਸਲ ਸਾਹਿਬ ਦੇ ਐਫਰਟ ਹੈ ਜੀ, ਤੁਲੀ ਸਾਹਿਬ ਤੇ ਬਾਂਸਲ ਸਾਹਿਬ ਦੇ ਬੈਸਟ ਐਫਰਟ ਹੈ।
ਸੋ ਅੱਜ ਸਵੇਰੇ ਸਵੇਰੇ ਨਾਸ਼ਤੇ ਵਿੱਚ ਤੰਦੂਰੀ ਪਰੌਂਠਾ ਤੇ ਮੱਖਣ, ਦਹੀਂ ਤੇ ਨਾਲ ਬਹੁਤ ਸਵਾਦ ਚਾਹ, ਮਜ਼ਾ ਆ ਗਿਆ ਜੀ। ਸੋ ਮੈਂ ਤੁਲੀ ਸਾਹਿਬ ਨੂੰ ਕਹਾਂਗਾ ਕਿ ਅੱਜ ਦੇ ਦਿਨ ਬਾਰੇ ਕੁਝ ਦੱਸੋ ਜੀ, ਜਿਹੜੇ ਮੈਂਬਰ ਸਾਹਿਬਾਨ ਨੇ ਜੀ।
ਅੱਜ ਦੇ ਦਿਨ ਤਾਂ ਇਹ ਹੈ ਜੀ, ਆਪਣੇ ਗੈਟ ਟੂਗੇਦਰਿੰਗ ਜਿਹੜੀ ਹੁੰਦੀ ਹੈ, ਸਾਡੇ ਮੈਂਬਰਸ ਨੇ ਜਿਹੜੇ ਆਪਣੇ ਯੋਗਾ ਗਰੁੱਪ ਸੋਹਣਾ ਪਰਿਵਾਰ ਦੇ, ਉਹਨਾਂ ਦੇ ਆਪਸ 'ਚ ਇਹ ਰਜ਼ਾਮੰਦੀ ਦੇ ਨਾਲ ਇਹ ਕੀਤਾ ਹੈ ਵੀ ਆਪਾਂ ਹਫ਼ਤੇ ਮਹੀਨੇ 'ਚ ਇੱਕ ਵਾਰੀ ਅਸੀਂ ਗੈਟ ਟੂਗੇਦਰਿੰਗ ਕਰੀਏ। ਉਸ ਅਕੋਰਡਿੰਗਲੀ ਅਸੀਂ ਅੱਜ ਬਣਾਇਆ ਪ੍ਰੋਗਰਾਮ ਤੇ ਇਕੱਠੇ ਹੋਏ ਆ ਤੇ ਸਾਰਿਆਂ ਨੇ ਆਪਣਾ, ਹਜ਼ੂਰ ਨੇ ਵੀ ਕਿੰਨਾ ਕੁ ਇਹਨਾਂ ਨੂੰ ਆਨੰਦ ਆਇਆ, ਉਹ ਇਹੀ ਦੱਸ ਸਕਦੇ ਨੇ। ਬਾਕੀ ਮੇਰੇ ਵੱਲੋਂ ਪੂਰੀ ਕੋਸ਼ਿਸ਼ ਰਹੀ ਹੈ ਪਰ ਅਸੀਂ ਅਜੇ ਨਹੀਂ ਕੁਝ ਅਜੇ ਛਕਿਆ ਨਹੀਂ, ਅਸੀਂ ਬਾਅਦ ਚ ਛਕਾਂਗੇ।
ਅੱਛਾ, ਸੋ ਬਾਂਸਲ ਸਾਹਿਬ, ਤੁਸੀਂ ਅੱਜ ਦੇ ਪ੍ਰੋਗਰਾਮ ਬਾਰੇ ਕੁਝ ਦੱਸੋ ਜੀ।
ਅੱਜ ਅਸੀਂ ਇਹ ਜਿਹੜਾ ਹੈਗਾ ਮੰਥਲੀ ਗੈਟ ਟੂਗੇਦਰ ਪਹਿਲੀ ਵਾਰੀ ਕੀਤੀ ਹੈ, ਲੇਕਿਨ ਸਾਡੀ ਕੋਸ਼ਿਸ਼ ਹੋਏਗੀ ਵੀ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਹਰ ਮਹੀਨੇ ਅਜਿਹਾ ਪ੍ਰੋਗਰਾਮ ਜਿਹੜਾ ਹੈਗਾ ਕਰਦੇ ਰਹੀਏ।
ਤਾੜੀਆਂ ਜੀ, ਤਾੜੀਆਂ।
ਸੋ ਸਰ, ਮੈਂ ਚਾਹਾਂਗਾ ਮੈਮ, ਅੱਜ ਜਿਵੇਂ ਆਪਾਂ ਨੇ ਪਰੌਂਠੇ ਖਾਧੇ ਇੱਥੇ, ਤੰਦੂਰੀ ਪਰੌਂਠੇ ਨਾਲ ਮੱਖਣ ਦਹੀਂ, ਮਤਲਬ ਖਾ ਕੇ ਕਿਵੇਂ ਦਾ ਆਨੰਦ ਆ ਰਿਹਾ, ਦੱਸੋ।
बहुत अच्छा, बहुत अच्छा। इसको शब्दों में नहीं बयां किया जा सकता।
ਤੇ ਨਾਲੇ ਆਪਾਂ ਨੇ ਗਜਰੇਲੇ ਵਾਲੀ, ਡਰਾਈ ਫਰੂਟ ਵਾਲੀ ਬਰਫੀ ਵੀ ਖਾਈ। ਹੋਰ ਕਿਸੇ ਨੇ ਕੁਝ ਆਪਣੇ ਵਿਚਾਰ ਰੱਖਣੇ ਜੀ?
ਸਰ ਦੇਖੋ, ਮੈਂ ਤਾਂ ਬੇਨਤੀ ਕਰੂੰਗਾ, ਜੇ ਸਾਡੇ ਸੀਨੀਅਰ ਮੈਂਬਰ ਇੰਨੇ ਐਫਰਟ ਕਰਦੇ ਆ ਤਾਂ ਸਾਨੂੰ ਵੀ ਕੁਛ ਨਾ ਕੁਛ ਇਹਨਾਂ ਦਾ ਨਾਲ ਜੁੜ ਕੇ ਅੱਗੇ ਹੋਰ ਵਧਣਾ ਚਾਹੀਦਾ ਜੀ। ਬਹੁਤ ਵਧੀਆ ਐਫਰਟ ਹੈ ਜੀ, thanks a lot.
ਸੋ ਮੈਂ ਆਪਣੀ YouTube ਰਾਹੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਫਿਟਨੈਸ ਦੇ ਨਾਲ ਨਾਲ ਇਹ ਲੋਕ ਇਹ ਮਿਲ ਕੇ ਗੱਲਾਂ ਬਾਤਾਂ ਕਰਦੇ ਆ। ਜਦੋਂ ਆਪਾਂ ਨਾਸ਼ਤਾ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਰ ਰਹੇ ਸੀ, ਬਹੁਤ ਮਜ਼ਾ ਆ ਰਿਹਾ ਸੀ। ਅੱਜ ਮੈਂ ਵੀ ਤੁਹਾਡਾ, ਤੁਲੀ ਸਾਹਿਬ, ਬੰਸਲ ਸਾਹਿਬ, ਤੁਹਾਡਾ ਧੰਨਵਾਦ ਕਰਦਾ, ਇਸ ਪਾਰਟੀ ਵਿੱਚ ਤੁਸੀਂ ਮੈਨੂੰ ਸ਼ਾਮਿਲ ਕੀਤਾ ਤੇ ਬਹੁਤ ਲੋਕ ਦੇਸ਼ ਵਿਦੇਸ਼ ਵਿੱਚ ਇਸ ਵੀਡੀਓ ਨੂੰ ਦੇਖਣਗੇ। ਤੁਹਾਡੀ ਹੱਸੀ ਤੇ ਮੁਸਕਾਨ ਦੇਖ ਕੇ ਅੱਜ ਦੁਨੀਆ ਖੁਸ਼ ਹੋਵੇਗੀ। ਇੱਕ ਜ਼ੋਰਦਾਰ ਹਾਸਾ ਹੋ ਜਾਵੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ Shankar Chauhan ਯੂਟਿਊਬਰ ਆਪ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰੋ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।